ਇਹ ਰੋਡ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਇੱਦਾਂ ਲੱਗਦਾ ਕਿ ਅਸੀਂ ਰੋਡ ਹੋਣੀ ਹੈ ਜਿੱਦੇ ਖੱਡ ਵਿੱਚ ਲੰਘ ਰਹੇ ਹਾਂ ਰੋਜ਼ ਇੱਥੇ ਦੇ ਮਨਜੀਤ ਸਾਹਿਬ ਦੀ ਗੱਡੀ ਕਰੋਸ ਕਰਦੀ ਜਾਂ ਤਾਂ ਮਨਜੀਤ ਸਾਹਿਬ ਦੀ ਗੱਡੀ ਨੂੰ ਜੰਪ ਨਹੀਂ ਲੱਗਦਾ ਜਾਂ ਮਨਜੀਤ ਸਾਹਿਬ ਨਾਲ ਕੋਈ ਠਕਣਾ ਪਾਕੀ ਨਹੀਂ ਤੁਸੀਂ ਟੋਲ ਪਲਾਜ਼ਾ ਵੀ ਗਲਤ ਚੱਕ ਦਿੱਤਾ ਹੈਗਾ ਇੱਥੇ ਤੁਸੀਂ ਟੋਲ ਪਲਾਜ਼ਾ ਵੀ ਰਹਿਣ ਦਿੰਦੇ ਹੈਗੇ ਤਾਂ ਸਾਡਾ 250 ਰੁਪਏ ਦਿੱਤਾ ਦੁੱਖਦਾ ਨਹੀਂ ਸੀਗਾ ਸਾਡੀ ਜਾਨ ਖ਼ਤਰੇ 'ਚ ਸੀ ਉਸੀ ਲੋਕਾਂ ਦੀ ਵਾਹ ਵਹਾਈ ਲੈਣ ਦੇ ਵਾਸਤੇ ਉਹ 250 ਰੁਪਏ ਚੁਕਾ ਕੇ ਰਹੀਆਂ ਨਾ ਇੱਥੇ ਕੱਟੋ-ਕੱਟ 10-10 20-20 ਐਕਸੀਡੈਂਟ ਹੁੰਦੇ ਆ ਗਏ ਫੋਰਮਟਰ ਨੂੰ ਦੇਖਣਾ ਚਾਹੀਦਾ ਜੀ ਵੀ ਕੀ ਆ ਹੋ ਰਿਹਾ ਬੰਦੇ ਮਰ ਰਹੇ ਇੰਨੇ ਲੇਖੇ ਪਏ ਵੇ ਬਈ ਆਪੇ ਨਾ ਕਸਾਈਕਲ ਸਕੂਟਰ ਨਹੀਂ ਚੱਲਣੇ ਇਹ ਪੂਰਾ ਹਾਲ ਹੈ ਕੋਈ ਬੰਦਾ ਕੋਈ ਕੁਝ ਨਹੀਂ ਕਰ ਰਿਹਾ ਮੰਤਰੀ ਸਭ ਇੱਥੇ ਹੀ ਲੰਘ ਰਹੇ ਆ ਪੁਲਿਸ ਪ੍ਰਸ਼ਾਸਨ ਵੀ ਇੱਥੇ ਲੰਘ ਰਿਹਾ ਆਪਣੇ ਜਿੰਨੇ ਵੀ ਮੰਤਰੀ ਇੱਥੋਂ ਲੰਘਦੇ ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸੋਡ ਦੇ ਦਿੰਦਾ ਸੜਕ ਦਾ ਇੰਨਾ ਬੁਰਾ ਹਾਲ ਹੈ ਆਨੰਦਪੁਰ ਸਾਹਿਬ ਤੋਂ ਲੱਗ ਕੇ ਕੀਰਤਪੁਰ ਸਾਹਿਬ ਤੋਂ ਲੱਗ ਕੇ ਨੰਗਲ ਦਿੱਤਾ ਸੜਕ ਦੇ ਵਿੱਚ ਘਟੋ ਘਟ ਹਜ਼ਾਰਾਂ ਹੀ ਖੱਡੇ ਪਏ ਹੋਇਆ ਨਾ ਨਾ ਕੋਈ ਟਰੱਕ ਟੱਪ ਸਕਦਾ ਨਾ ਕੋਈ ਸਕੂਟਰ ਵਾਲਾ ਸਹੀ ਤਰੀਕੇ ਨਾਲ ਟੱਪ ਸਕਦਾ ਰੋਜ਼ ਇੱਥੇ ਦੇ ਮੰਤਰੀ ਸਾਹਿਬ ਦੀ ਗੱਡੀ ਕਰੋਸ ਕਰਦੀ ਜਾਂ ਤਾਂ ਮੰਤਰੀ ਸਾਹਿਬ ਦੀ ਗੱਡੀ ਨੂੰ ਜੰਪ ਨਹੀਂ ਲੱਗਦਾ ਜਾਂ ਮੰਤਰੀ ਸਾਹਿਬ ਨਾਲ ਕੋਈ ਘਟਨਾ ਵਾਪਰੀ ਨਹੀਂ ਹੈ ਜਦ ਘਟਨ ਜਾਂ ਫਿਰ ਘਟਨਾ ਵਾਪਨ ਤੇ ਇਹਨਾਂ ਨੂੰ ਪਤਾ ਕੁਛ ਨਾ ਕੁਛ ਚੱਲਣਾ ਹੈਗਾ ਬਹੁਤ ਬੁਰਾ ਹਾਲ ਹੈ ਲੋਕਾਂ ਦਾ ਨੁਕਸਾਨ ਬਹੁਤ ਹੋ ਰਿਹਾ ਜਾਨੀ ਨੁਕਸਾਨ ਹੋ ਰਿਹਾ ਗੱਡੀਆਂ ਦਾ ਨੁਕਸਾਨ ਹੋ ਰਿਹਾ ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਨੂੰ ਕੋਈ ਵੀ ਚੀਜ਼ ਫ੍ਰੀ ਨਹੀਂ ਚਾਹੀਦੀ ਸਾਨੂੰ ਆਪਣੀ ਜਾਨ ਦੀ ਸੁਰੱਖਿਆ ਚਾਹੀਦੀ ਹੈਗੀ ਸਾਤੋਂ ਜੋ ਵੀ ਤੁਸੀਂ ਪੇ ਕਰਨਾ ਹੈਗਾ ਕਰੋ ਸਾਡੀ ਨੰਗਰ ਤੋਂ ਲਾਕੇ ਕੀਰਤਪੁਰ ਤੱਕ ਸਾਡੀ ਵਧੀਆ ਬਣਨੀ ਚਾਹੀਦੀ ਸਾਨੂੰ ਕਿਸੇ ਤੁਸੀਂ ਟੋਲ ਪਲਾਜਾ ਵੀ ਗਲਤ ਚੱਕ ਦਿੱਤਾ ਹੈਗਾ ਜੇ ਤੁਸੀਂ ਟੋਲ ਪਲਾਜਾ ਵੀ ਰਹਿਣ ਦਿੰਦੇ ਹੈਗੇ ਤਾਂ ਸਾਨੂੰ 250 ਰੁਪਏ ਦਿੱਤਾ ਦੁਖਦਾ ਨਹੀਂ ਸੀਗਾ ਸਾਡੀ ਜਾਨ ਸੁਰੱਖਿਅਤ ਸੀਗੀ ਤੁਸੀਂ ਲੋਕਾਂ ਦੀ ਬਾਹ ਬਹਾਈ ਲੈਣ ਦੇ ਵਾਸਤੇ ਉਹ 250 ਰੁਪਏ ਚੁਕਾ ਕੇ ਰੋਜ਼ਾਨਾ ਇੱਥੇ ਘੱਟੋ ਘੱਟ 10 10 20 ਵੀ ਐਕਸੀਡੈਂਟ ਹੁੰਦੇ ਹੈਗੇ ਸਰਕਾਰ ਦੇ ਸਿਰ ਤੇ ਕੋਈ ਜੂ ਨਹੀਂ ਸਰਦੀ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਮੇਰੀ ਫਿਰ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜਿੰਨੀ ਜਲਦੀ ਵੀ ਹੋ ਸਕਦਾ ਹੋਵੇ ਬਰਸਾਤ ਹੁਣ ਖਤਮ ਹੋ ਗਈ ਹੈਗੀ ਸੜਕ ਦੇ ਵੱਲ ਧਿਆਨ ਦਿੱਤਾ ਜਾਵੇ ਪਿੰਡਾਂ ਦੇ ਕੰਮ ਵੀ ਬੇਸ਼ੱਕ ਛੜ ਦਿੱਤੇ ਜਾਣ ਮੇਨ ਰੋਡ ਸੜਕ ਦਾ ਕੰਮ ਕੀਤਾ ਜਾਵੇ ਬਹੁਤ ਵੱਡੀ ਮਿਹਰਬਾਨੀ ਹੋਏਗੀ ਸਰਕਾਰ ਦੀ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਰਕਾਰ ਅੱਗੇ ਠੀਕ ਹੈ ਜੀ ਗਵਰਨਮੈਂਟ ਨੂੰ ਦੇਖਣਾ ਚਾਹੀਦਾ ਜੀ ਵੇ ਕੀ ਹੋ ਰਿਹਾ ਬੰਦੇ ਮਰ ਰਹੇ ਇਹਨਾਂ ਨੇ ਖੱਡੇ ਪਏ ਹੋਏ ਬੇਹੰਸਾ ਸਾਈਕਲ ਸਕੂਟਰ ਨਹੀਂ ਚੱਲਣੀ ਇਹ ਪੂਰਾ ਹਾਲ ਹੈ ਇਹੀ ਹੋ ਸਕਦਾ ਹੋਰ ਕੀ ਆ ਜੀ ਇਹ ਗਵਰਨਮੈਂਟ ਨੂੰ ਜਲਦੀ ਜਲਦੀ ਕੁਝ ਨਾ ਕੋ ਕਰਨਾ ਚਾਹੀਦਾ ਹੈ ਜੀ ਕਿੰਨਾ ਖਰਾ ਹਾਲ ਹੈ ਹੈ ਜੀ ਕਿੰਨਾ ਖਰਾ ਹਾਲ ਹੈ ਬਹੁਤ ਹੀ ਬੁਰਾ ਹਾਲ ਹੈ ਜੋ ਰਾਏਪੁਰ ਪੱਟੀ ਤੇ ਰੈਡੀ ਕੋਲ ਤੋਂ ਸਭ ਤੋਂ ਜਿਆਦਾ ਬੁਰਾ ਹਾਲ ਹੈ ਉੱਥੇ ਤਾਂ ਬੜੀ ਮੁਸ਼ਕਿਲਾਂ ਜਾਮ ਲੱਗ ਲੱਗ ਹੈ ਬੜੀ ਮੁਸ਼ਕਿਲਾਂ ਜਾਂਦੇ ਟੱਪ ਤੇ ਸਕੂਟਰ ਵੀ ਮੁਸ਼ਕਿਲ ਹੈ ਹਾਂ ਜੀ ਤੇ ਪ੍ਰਸ਼ਾਸਨ ਕੀ ਕਰਦਾ ਹੈ ਜੀ ਸੜਕ ਨੂੰ ਜਲਦੀ ਦੀ ਜਲਦੀ ਜੀ ਉਹਨੂੰ ਟੋਏ ਭਰ ਕੇ ਬਜਰੀ ਲੋਕ ਬਜਰੀ ਪਾਣੀ ਚਾਹੀਦੀ ਜੀ ਹਾਂ ਤੇ ਲੋਕਾਂ ਨੂੰ ਕਿਹਾ ਕਿਹਨੇ ਜਾਂਦੇ ਆਪਣਾ ਲੋਕ ਥੋੜੀ ਚੱਲੇ ਥੋੜੀ ਚੱਲਣ ਕੋਈ ਰਸਤਾ ਟੁੱਟਿਆ ਲੋਕ ਹੋਲੀ ਚੱਲਣਗੇ ਤਾਂ ਹੀ ਜਾਨ ਬਚੇਗੀ ਇੱਧਰ ਤਾਂ ਬਜੜ ਨਹੀਂ ਜਾਨ ਫਿਰ ਨਹੀਂ ਤਾਂ ਫੇ ਖੱਡੇ ਵਿੱਚ ਡੇ ਗਿਆ ਪਿੱਛੇ ਤੇ ਗੱਡੀ ਆ ਗਿਆ ਮਾਰ ਕੇ ਬੱਕ ਕਰਨਾ ਨਹੀਂ ਜੀ ਕਈ ਹਾਸੇ ਹੋ ਚੁੱਕੇ ਇੱਥਾ ਲੋਕਾਂ ਨੂੰ ਕਹਿੰਦੇ ਧਿਆਨ ਨਾਲ ਚੱਲੋ ਧਿਆਨ ਨਾਲ ਚੱਲੋ ਆਪਣਾ ਸੇਫਟੀ ਨਾਲ ਜਾਨ ਹੈ ਤਾਂ ਜਹਾਨ ਹੈ ਬਸ ਹੌਲੀ ਚੱਲੋ ਮੇਰਾ ਨਾਮ ਵਿੱਕੀ ਮਹਿਤਾ ਜੀ ਮੇਰੀ ਦੁਕਾਨ ਹੈ ਪਿੰਡ ਬੰਦਲੇੜੀ ਤੇ ਇੱਥੇ ਮੇਨ ਰੋਡ ਤੇ ਤੁਸੀਂ ਆ ਦੇਖੋ ਥੋੜੀ ਦੂਰ ਜਾ ਕੇ ਕਿੰਨੇ ਵੱਡੇ ਵੱਡੇ ਖੱਡੇ ਆ ਜਿਹਦੇ ਕਰਕੇ ਕਾਫੀ ਜ਼ਿਆਦਾ ਟ੍ਰਾਫਿਕ ਤੇ ਐਕਸੀਡੈਂਟ ਹੋਣ ਦੇ ਚਾਂਸ ਹੁੰਦੇ ਆ ਐਕਸੀਡੈਂਟ ਨੇ ਤਿਲ ਹੁੰਦੇ ਵੀ ਆ ਬਹੁਤ ਜ਼ਿਆਦਾ ਇੱਕ ਦਿਨ ਰਾਤ ਨੂੰ ਮੈਂ 2:30 ਵਜੇ ਆ ਰਿਹਾ ਸੀਗਾ ਦੋ ਟਰੱਕ ਜਾ ਰਹੇ ਸੀਗੇ ਤੇ ਇੱਕ ਟਰੱਕ ਇਦਾਂ ਖੱਡਿਆਂ ਦੇ ਕਰਕੇ ਇਦਾਂ ਝੜਾ ਕੇ ਕੱਟ ਰਿਹਾ ਸੀਗਾ ਤੇ ਪਿੱਛੋਂ ਟਰੱਕ ਆ ਰਿਹਾ ਸੀ ওভার ਸਪੀਡ ਉਹਦੀ ਬ੍ਰੇਕ ਨਹੀਂ ਲੱਗੀ ਉਹ ਜਾ ਕੇ ਟਰੱਕ ਦੇ ਵਿੱਚ ਵੱਜਿਆ ਤੇ ਉਹ ਥੋੜੇ ਦਿਨ ਪਹਿਲੇ ਨਿਊਜ਼ ਵੀ ਲੱਗੀ ਸੀਗੀ ਤੇ ਵੈਸੇ ਅੱਜ ਨਿਊਜ਼ ਵਿੱਚ ਦੇਖਣ ਨੂੰ ਆਇਆ ਕਿ ਨਗਰ ਕੌਂਸਲ ਨੰਗਲ ਨੇ ਜਿਹੜੇ ਐਮਪੀ ਕੋਠੀ ਤੋਂ ਲੈ ਕੇ ਮਹਿਤਪੁਰ ਤੱਕ ਜਿਹੜੇ ਖੱਡੇ ਆ ਸਾਰੇ ਕਵਰੇਜ ਕਰ ਦਿੱਤੀ ਉਹਦੀ ਪੈਚ ਵਰਕ ਕਰ ਦਿੱਤਾ ਪਰ ਜਿਹੜੇ ਆ ਜਿਹੜੇ ਇਥੋਂ ਐਮਪੀ ਦੀ ਕੋਠੀ ਤੋਂ ਅੱਗੇ ਅੱਗੇ ਲੈ ਕੇ ਕੀਰਤਪੁਰ ਤੱਕ ਇਹ ਜਿਹੜੇ ਆ ਰਹਿ ਗਏ ਵਿਚਾਰੇ ਠੀਕ ਹੈ ਠੀਕ ਹੈ ਇਹ ਗਲਤ ਗੱਲ ਹੈ ਇਹ ਜਿਹਦਾ ਵੀ ਬਣਦਾ ਹੈ ਪੰਜਾਬ ਸਰਕਾਰ ਦਾ ਬਣਦਾ ਉਹਨਾਂ ਨੂੰ ਵੀ ਚਾਹੀਦਾ ਕਿ ਸੜਕ ਦਾ ਉੱਥੇ ਤੱਕ ਪੈਚ ਵਰਕ ਕਰਾਇਆ ਜਾਵੇ ਕਿਉਂਕਿ ਖੰਡੇ ਜਿਹੜੇ ਆ ਬਹੁਤ ਡੂੰਘੇ ਡੋ ਕੇ ਇੱਕ ਤੁਸੀਂ ਬ੍ਰਾਂਧਪੁਰ ਦੇਖੋ ਇੱਕ ਪੱਕਾ ਹੀ ਖੱਡਾ ਉੱਥੇ ਬੁੱਟੇ ਏਦਾਂ ਲਗਾਏ ਹੋਏ ਸੇਫਟੀ ਵਾਸਤੇ ਉਹ ਤਾਂ ਕਿੰਨੀ ਵਾਰ ਪੂਰ ਦਿੱਤਾ ਗਿਆ ਪਰ ਉਹ ਫੇਰ ਬਾਰ-ਬਾਰ ਜਿਹੜੇ ਬਾਹਰ ਯਾਤਰੀ ਜਾਂਦੇ ਉਹਨਾਂ ਨੂੰ ਕਿਹਾਈ ਨਾ ਖੱਡਿਆਂ ਦਾ ਫਾਇਦਾ ਲੱਗ। ਇੱਕ ਜਿਹੜੇ ਲੋਕ ਹ ਲੈ ਸਾਡੇ ਵਰਗੇ ਸੰਤਾਂ ਥੋੜਾ ਬਹੁਤ ਪਤਾ ਵੀ ਕਿੱਥੇ ਕਿੱਥੇ ਖੱਡਾ ਡੂੰਗਾ ਏ ਕਿੱਥੇ ਠੀਕ ਐ। ਜਿਹੜੇ ਬਾਹਰ ਲੋਕਾਂ ਦੇ ਓਵਰ ਸਪੀਡ ਹਿਮਾਚਲ ਨੰਬਰ ਦੇ ਆ ਦੇਖੋ ਹੁਣ ਦੀ ਬੱਸ ਕਿੰਨੀ ਸਪੀਡ ਨਾਲ ਜਾ ਰਹੀ ਹੈ। ਉਹ ਉੱਥੇ ਜਾ ਕੇ ਇੱਕਦਮ ਬ੍ਰੇਕ ਮਾਰੇਗੀ ਉਹ ਦੇਖੋ ਪਹਿਲੇ ਕਿੰਨਾ ਜਾਮ ਲੱਗਿਆ ਉੱਥੇ। ਬਿਲਕੁਲ ਇਹ ਬਹੁਤ ਪੁਰਾਣਾ ਹਾਲ ਹੈ ਜੀ ਇਹ ਤਾਂ ਹੁਣ ਤਾਂ ਇਹਨਾਂ ਨੂੰ ਚਾਹੀਦਾ ਵੀ ਹੁਣ ਤਾਂ ਪੈਚ ਵਰਕ ਕਰ ਦੇਣ ਜੈਦੀ ਹੁਣ ਤਾਂ ਬਰਸਾਤਾਂ ਵੀ ਖਤਮ ਹੋ ਗਈ ਹੈ ਪਹਿਲੇ ਬਰਸਾਤਾਂ ਦਾ ਬਹਾਨਾ ਸੀਗਾ ਵੀ ਬਰਸਾਤਾਂ ਚੱਲ ਰਹੀਆਂ ਵੀ ਬਰਸਾਤਾਂ ਖਤਮ ਹੋਏ ਤੇ ਬਾਅਦ ਜਿਹੜੀ ਹੈ ਪੈਚ ਵਰਕ ਹੋਏਗੀ ਪਰ ਹੁਣ ਤਾਂ ਇਹ ਬੱਸ ਹੋ ਗਈ ਜੀ ਇਹਦਾ ਸਾਨੂੰ ਵੀ ਆਣ ਲੱਗੇ ਡਰ ਲੱਗਦਾ ਰੋਡ ਤੇ ਪਿੰਡਾ ਤੁਹਾਡਾ ਮੇਰਾ ਨਾਮ ਮੰਕੁਸ਼ ਹੈ ਜੀ ਮੇਰਾ ਨਾਮ ਪੇਰਾ ਪਿੰਡ ਬਰੰਪਰ ਹੈ ਇਹ ਵੱਡੇ ਵੱਡੇ ਟੋਏ ਪਏ ਜਿਹਦੇ ਕਰਕੇ ਜਿਹਦੇ ਕਰਕੇ ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ ਯਾਰ ਆਏ ਦਿਨ ਐਕਸੀਡੈਂਟ ਹੋ ਰਹੇ ਮੋਟਰਸਾਈਕਲਾਂ ਦਾ ਵੀ ਨੁਕਸਾਨ ਹੋ ਰਿਹਾ ਇਹ ਸਾਡੀ ਸਰਕਾਰ ਨੂੰ ਪੀਲੇ ਨਾ ਜਲਤ ਜਲਤ ਭਰਿਆ ਜਾਵੇ ਨਾ ਕਿੰਦਾ ਦੀ ਹਾਲਤ ਹੈ ਕਿੱਥੇ ਤੁਹਾਡੇ ਬਰੰਪਰ ਦੇ ਵਿੱਚ ਹੈ ਜਾਂ ਬੰ ਲੈੜੀ ਦੇ ਵਿੱਚ ਹੈ ਹਰ ਜਗ੍ਹਾ ਇਹ ਹਾਲਤਾ ਪੁਰ ਰੋਡ ਦੀ ਕਿੰਨੇ ਕਰ ਐਕਸੀਡੈਂਟ ਹੋ ਰਿਹਾ ਇੱਥੇ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੀ ਰਹਿੰਦਾ ਜਾਂ ਤਾਂ ਗੱਡੀ ਦਾ ਨੁਕਸਾਨ ਹੁੰਦਾ ਬਹੁਤ ਮੁਸ਼ਕਲਾਂ ਹੈ ਇਹ ਕਿ ਨਾ ਤਾਂ ਗੱਡੀ ਦਾ ਨੁਕਸਾਨ ਹੋ ਜਾਂਦਾ ਕਿ ਇਦਾਂ ਕੁਝ ਹੋ ਰਿਹਾ ਕਿ ਇਦਾਂ ਕੁਝ ਹੋ ਰਿਹਾ ਹਮੇਸ਼ਾ ਕਾਫੀ ਬਾਹਰ ਤੋਂ ਆ ਰਹੇ ਆ ਗੱਡੀਆਂ ਤੇਜ਼ ਚਲਾਉਂਦੇ ਆ ਕੀ ਕਹਿਣਾ ਜਾਊਗਾ ਉਹਨਾਂ ਨੂੰ ਬਾਈ ਆਪਣਾ ਗੱਡੀਆਂ ਧਿਆਨ ਨਾਲ ਚਲਾਓ ਕਿਉਂਕਿ ਸੜਕ ਪਰ ਜਗ੍ਹਾ ਜਗ੍ਹਾ ਗੱਡੇ ਕਿਤੇ ਪਤਾ ਨਹੀਂ ਲੱਗ ਗੱਡੀ ਮਿਸਵੈਲੈਂਸ ਹੋ ਗਿਆ ਐਕਸੀਡੈਂਟ ਵੀ ਹੋ ਜਾਂਦਾ ਮੇਰਾ ਨਾਮ ਸਰੇਸ਼ ਕੁਮਾਰ ਹੈ ਜੀ ਮੈਂ ਇਥੋਂ ਪਿੰਨ ਬਰਾਂਪਰ ਤੋਂ ਆਇਆ ਇਹ ਰੋਡ ਦਾ ਇੰਨਾ ਜਿਆਦਾ ਬੁਰਾ ਹਾਲ ਹੈ ਕਿ ਅੱਦਾ ਲੱਗਦਾ ਕਿ ਅਸੀਂ ਰੋਡ ਚ ਨਹੀਂ ਅਸੀਂ ਕਿਸੇ ਖੱਡ ਵਿੱਚੋਂ ਲੰਘ ਰਹੇ ਹਾਂ ਇੰਨਾ ਬੁਰਾ ਹਾਲ ਹੈ ਕਿ ਸਕੂਟਰ ਮੋਟਰਸਾਈਕਲ ਗੱਡੀ ਜਿਹੜੀ ਮਰਜੀ ਗੱਡੀ ਲੈ ਜਾਓ ਉਹ ਡਿੱਗਦਾ ਹੀ ਡਿੱਗਦਾ ਸੱਟਾ ਖਾ ਕੇ ਜਾਂਦਾ ਇੱਥੇ ਡੇਲੀ ਐਕਸੀਡੈਂਟ ਹੋ ਰਹੇ ਡੇਲੀ ਕੋਈ ਬੰਦਾ ਕੋਈ ਕੁਝ ਨਹੀਂ ਕਰ ਰਿਹਾ ਮੰਤਰੀ ਸਭ ਇਥੋਂ ਹੀ ਲੰਘ ਰਹੇ ਆ ਪੁਲਿਸ ਪ੍ਰਸ਼ਾਸਨ ਵੀ ਇਥੋਂ ਲੰਘ ਰਿਹਾ ਆਪਣੇ ਜਿੰਨੇ ਵੀ ਮੰਤਰੀ ਇਥੋਂ ਲੰਘਦੇ ਪਰ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਇਸ ਰੋਡ ਦੇ ਨਾਲ ਦੇਲੀ ਬੰਦੇ ਮਰਦੇ ਇੱਥੇ ਬ੍ਰਹਮਪੁਰ ਬਲੇੜੀ ਦਾ ਇੰਨੇ ਜ਼ਿਆਦਾ ਐਕਸੀਡੈਂਟ ਹੋ ਰਿਹਾ ਕਿ ਗੱਲੇ ਛੱਡ ਦੋ ਤਾਂ ਅਸੀਂ ਤਾਂ ਇਹੀ ਮੰਗ ਕਰਦੇ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ ਇੱਕ ਦੋ ਦਿਨਾਂ ਦੇ ਵਿੱਚ ਹੀ ਪਰ ਇਹ ਇੰਦਾ ਨਹੀਂ ਕਿ ਮਹੀਨਾ ਦੋ ਮਹੀਨੇ 6 ਮਹੀਨੇ ਵਾਲਾ ਕੰਮ ਨਹੀਂ ਆ ਇਹ ਇਹ ਕੰਮ ਅੱਗੇ ਅੱਗੇ ਐਕਸੀਡੈਂਟ ਵੱਧ ਹੀ ਜਾ ਰਹੇ ਬਹੁਤ ਬੁਰਾ ਹਾਲ ਹੈ ਹਾਂ ਨਹੀਂ ਲੋਕ ਜੋ ਕਹਿੰਦੇ ਉਹ ਠੀਕ ਹੈ ਸੜਕ ਦੀ ਹਾਲਤ ਸੱਚਮੁੱਚ ਖਰਾਬ ਹੈ ਪਰ ਕੰਮ ਸ਼ੁਰੂ ਹੋ ਚੁੱਕਿਆ ਹੈ ਕਿਪਰ ਤੋਂ ਸ਼ੁਰੂ ਹੈ ਕੰਮ ਦੋ ਦਿਨ ਕੰਮ ਚੱਲਣ ਤੋਂ ਬਾਅਦ ਉਹ ਕੁਦਰਤੀ ਆਫਤ ਹੈ ਬਰਖਾ ਪੈ ਗਈ ਬਰਸਾਤ ਹੋਣ ਦੇ ਨਾਲ ਫਿਰ ਦੁਬਾਰਾ ਫਿਰ ਕੰਮ ਰੁਕਿਆ ਸੋ ਮੈਂ ਹੁਣੀ ਡਿਪਾਰਟਮੈਂਟ ਨਾਲ ਗੱਲ ਕੀਤੀ ਹੈ ਪਰਸੋਂ ਤੋਂ ਫਿਰ ਜਲਦੀ ਕੰਮ ਸ਼ੁਰੂ ਹੋ ਜਾਏਗਾ ਔਰ 10-15 ਦਿਨ ਦਾ ਕੰਮ ਹੈ 10-15 ਦਿਨ ਦੇ ਵਿੱਚ ਲੋਕਾਂ ਨੂੰ ਨਿਜਾਤ ਮਿਲ ਜਾਏਗੀ ਤਕਲੀਫ ਵਿੱਚ ਨੇ ਮੈਨੂੰ ਪਤਾ ਜਿਹੜਾ ਸਫਰ 1 ਘੰਟੇ ਦਾ ਹੁੰਦਾ ਹੈ ਉਹਨੂੰ ਲਗਭਗ ਡੇਢ ਘੰਟਾ ਲੱਗਦਾ ਹੈ ਔਰ ਲੋਕ ਤਕਲੀਫ ਵਿੱਚ ਨੇ ਉਸ ਤਕਲੀਫ ਦਾ ਨਿਬਾਰਣ ਜਿਹੜਾਗਾ ਉਹ ਜਲਦੀ ਹੀ ਹੋ ਜਾਏਗਾ ਕੋਈ ਟੈਨਸ਼ਨ ਨਹੀਂ ਦਾ ਇੱਕ ਲੋ ਟੋਲ ਬੰਦ ਕਰਨਾ ਵੀ ਲੋਕਾਂ ਦੀ ਡਿਮਾਂਡ ਸੀ ਰੋਡ ਨੂੰ ਸਹੀ ਕਰਨਾ ਵੀ ਲੋਕਾਂ ਦੀ డిਮਾਂਡ ਹੈ ਲੋਕਾਂ ਦੀ డిਮਾਂਡ ਹੈ ਸਰਕਾਰ ਉਹਨੂੰ ਠੀਕ ਕਰਦੀ ਹੈ ਜਿਹੜੇ ਟੋਲ ਸੀ ਉਹ ਚੱਕਣੇ ਵੀ ਨਹੀਂ ਚਾਹੀਦੇ ਪਰ ਸਰਕਾਰ ਦਾ ਜਿਹੜਾ ਹੁਣ ਦਾ ਸਿਸਟਮ ਹੈ ਇਸ ਸਮੇਂ ਦਾ ਬਰਸਾਤਾਂ ਦੇ ਹੋਣ ਕਰਕੇ ਜਿਆਦਾ ਇਹਦੇ ਨਾਲ ਸੜਕਾਂ ਦੀਆਂ ਜਿਹੜੀਆਂ ਰੋਡ ਹੈ ਉਹ ਕਾਫੀ ਜਿਆਦਾ ਖਰਾਬ ਹੋ ਗਏ ਹੁਣ ਪੈਚ ਵਰਕ ਜਿਹੜਾਗਾ ਉਹ ਸ਼ੁਰੂ ਹੋ ਚੁੱਕਿਆ ਵਾ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਰੀ ਕਿ ਦੋ ਦਿਨ ਕੀਰਪਾਲ ਸਾਹਿਬ ਨੇ ਏਰੀਟ ਕੰਮ ਚੱਲਿਆ ਹੁਣ ਦੁਬਾਰਾ ਇਧਰ ਨੰਗਲਵਾਲ ਆ ਜਾਏਗਾ ਪਰ ਸੋ ਤੁਹ ਦੁਬਾਰਾ ਫੇਰੀ ਕੰਮ ਚੱਲੇ ਜਿਹੜਾ ਅੱਜ ਸਮੇ ਦੇ ਮੁਤਾਬਕ ਜਿਹੜਾ 350 ਸਾਲ ਦਾ ਸਾਡਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਆਪਾਂ ਉਹਦੇ ਵਿੱਚ ਇਹ ਸੜਕਾਂ ਦੀ ਮਰਮਮ ਦੇ ਨਾਲ-ਨਾਲ ਜਿਹੜਾ ਇਹਨੂੰ 4 ਲੇਨ ਦਾ ਪ੍ਰੋਗਰਾਮ ਹੈ ਕੰਮ ਹੈ ਉਹ ਵੀ ਜਲਦੀ ਸ਼ੁਰੂ ਹੋ ਜਾਏਗਾ ਕਿਉਂਕਿ ਬੈਂਸਾਪ ਨੇ ਪਿਛਲੀ ਵਾਰ ਜਦੋਂ ਹਾਥੋਂ 15 ਦਿਨ ਪਹਿਲਾਂ ਆਈ ਸੀ ਉਹ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਗੱਲਬਾਤ ਆਫੀਸ਼ੀਅਲੀ ਇਹ ਚੱਲ ਰਹੀ ਹੈ ਸੋ ਸਮਾਂ ਲੱਗੇਗਾ ਪਿਛਲੇ ਸਮੇਂ ਦੇ ਵਿੱਚ ਜਿਹੜੀ ਗੀ ਅ ਬਰਸਾਤਾਂ ਦੇ ਨਾਲ ਜਿਹੜਾ ਰੋਡ ਖਰਾਬ ਹੋਇਆ ਹੈ ਉਦੇ ਕਰਕੇ ਪਿੰਡਾਂ ਦੇ ਰੋਡ ਵੀ ਕਾਫੀ ਖਰਾਬ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਪਿੰਡਾਂ ਦੇ ਰੋਡ ਨੂੰ ਠੀਕ ਕਰਨ ਵਾਸਤੇ ਜਿਹੜਾ ਸਾਡਾ ਸਰਕਾਰ ਲੱਗੀ ਹੋ 19000 ਕਿਲੋਮੀਟਰ ਦਾ ਜਿਹੜਾ ਸੜਕਾਂ ਦਾ ਜਿਹੜਾ ਕੰਮ ਹੋਣਾ ਹੈ ਉਹਦੇ ਵਿੱਚ ਸਾਡੇ ਹਲਕੇ ਦੀਆਂ ਬਹੁਤ ਸੜਕਾਂ ਹੈ ਪਰ ਜਿਹੜਾ ਮੇਨ ਰੋਡ ਦਾ ਕੰਮ ਹੈ ਇਹ ਵੀ ਜਲਦੀ ਸ਼ੁਰੂ ਹੋਣਾ ਹੈ